ਅਨਿਲ ਬਾਬਾ ਜੈਰਥ ਜੀ, ਗੱਦੀ ਨਸ਼ੀਨ ਬਜਵਾੜਾ ਕਲਾਂ, ਅੱਜ ਮੁਹੱਲਾ ਭੱਲਿਆਂ ਦੇ ਵਿੱਚ ਪਹੁੰਚੀ Ekta Lehar ਦੀ ਟੀਮ, ਜਿੱਥੇ ਕਿ ਅੱਜ ਫੁੱਲਾਂ ਦੀ ਹੋਲੀ ਖੇਡੀ ਜਾ ਰਹੀ ਆ। ਜੈਕਾਰਾ ਗੁੱਗਾ ਯਾਰ ਵੀਰ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਗੁੱਗਾ ਯਾਰ ਵੀਰ ਦਾ। ਬੋਲ ਸਾਚੇ ਦਰਬਾਰ ਕੀ ਜੈ। ਸੰਗਤ ਨੱਚ ਗਾ ਰਹੀ ਆ, ਖੁਸ਼ੀਆਂ ਮਨਾ ਰਹੀ ਆ, ਫੁੱਲਾਂ ਦੀ ਹੋਲੀ ਖੇਡੀ ਜਾ ਰਹੀ ਆ। ਬਾਬਾ ਜੀ ਦਾ ਆਸ਼ੀਰਵਾਦ ਨਾਲ ਨੇ, ਸਾਡੇ ਨਾਲ ਮੌਜੂਦ ਨੇ। ਸਭ ਨਾਲੋਂ ਪਹਿਲੇ ਥੋੜ੍ਹੀ ਜਿਹੀ ਗੱਲਬਾਤ ਇਹਨਾਂ ਨਾਲ ਹੀ ਕਰ ਲੈਂਦੇ ਆ।
ਜੈਕਾਰਾ ਗੁੱਗਾ ਯਾਰ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ। ਜੋ ਅੱਜ ਦਾ ਫੰਕਸ਼ਨ ਰੱਖਿਆ ਗਿਆ ਵਾ, ਉਹ ਰਾਧਾ ਕ੍ਰਿਸ਼ਨ ਜੀ ਦੇ ਨਾਮ ਰੱਖਿਆ ਗਿਆ ਵਾ। ਉਹਨਾਂ ਦੇ ਇਸ ਦਿਨ ਦੇ ਉੱਤੇ ਹੋਲੀ ਦਾ ਪ੍ਰੋਗਰਾਮ ਜਿਹੜੀ ਫੁੱਲਾਂ ਨਾਲ ਖੇਡੀ ਜਾ ਰਹੀ ਆ। ਮੇਰੇ ਵੱਲੋਂ ਸਾਰੀ ਸੰਗਤ ਨੂੰ ਮੁਬਾਰਕਾਂ ਜੀ, ਬਹੁਤ ਬਹੁਤ ਜੈ ਬਾਬਾ।
ਜੈਕਾਰਾ ਬਾਗੜ ਦੇ ਰਾਣੇ ਦਾ, ਬੋਲ ਸਾਚੇ ਦਰਬਾਰ ਕੀ ਜੈ। ਗੁਰੂਦੇਵ ਭਗਤ ਹਰੀਸ਼ ਚੰਦਰ ਭੱਲਾ ਜੀ, ਗੁਰੂਦੇਵ ਭਗਤ ਚੰਦਰ ਕਿਸ਼ੋਰ ਜੀ ਆਸ਼ੀਰਵਾਦ ਸਦਕਾ ਅੱਜ ਆਸਣ ਮੁਹੱਲਾ ਭੱਲਿਆਂ ਨਕੋਦਰ ਵਿਖੇ ਭਗਤ ਅਨਿਲ ਕੁਮਾਰ ਜੈਰਸ ਜੀ, ਗੱਦੀ ਨਸ਼ੀਨ ਮੰਦਿਰ ਗੁੱਗਾ ਯਾਹਰ ਵੀਰ ਬਜਵਾੜਾ ਕਲਾਂ, ਉਹਨਾਂ ਦੀ ਅਗਵਾਈ ਹੇਠ ਅੱਜ ਇਹ ਇੱਕ ਸ਼ਾਮ ਰਾਧਾ ਰਾਣੀ ਗੁੱਗਾ ਯਾਹਰ ਵੀਰ ਜੀ ਦੇ ਨਾਮ, ਉਹਨਾਂ ਦੀ ਅਗਵਾਈ ਹੇਠ ਅੱਜ ਇਹ ਸਾਰਾ ਪ੍ਰੋਗਰਾਮ ਚੱਲ ਰਿਹਾ। ਫੁੱਲਾਂ ਦੇ ਨਾਲ ਹੋਲੀ ਖੇਲਣ ਦਾ ਅੱਜ ਸਾਰੀ ਸੰਗਤ ਆਨੰਦ ਮਾਣ ਰਹੀ ਹੈ। ਇਹਨਾਂ ਵੱਲੋਂ ਕੀਤੇ ਜਾਂਦੇ ਹਰ ਉਪਰਾਲੇ ਦਾ, ਜੋ ਗੁਰੂ ਦੇ ਚਰਨਾਂ ਦੇ ਨਾਲ ਜੁੜੇ ਰਹਿਣ ਦਾ, ਅਸੀਂ ਇਹਨਾਂ ਦਾ ਕੋਟੀ ਕੋਟੀ ਧੰਨਵਾਦ ਹਾਂ, ਜੋ ਸਾਰੀ ਸੰਗਤ ਨੂੰ ਗੁਰੂ ਦੇ ਚਰਨਾਂ ਦੇ ਨਾਲ ਹਮੇਸ਼ਾ ਜੋੜਨ ਲਈ ਇਹ ਆਪਣਾ ਨਵੇਂ ਤੋਂ ਨਵਾਂ ਉਪਰਾਲਾ ਕਰਦੇ। ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਗੁਰੂ ਦੇ ਚਰਨਾਂ ਦੇ ਨਾਲ ਜੋੜਨ ਲਈ, ਮਾਂ ਸ਼ੇਰਾਂ ਵਾਲੀ ਦੇ ਚਰਨਾਂ ਦੇ ਨਾਲ ਜੋੜਨ ਲਈ ਹਮੇਸ਼ਾ ਭਗਤ ਅਨਿਲ ਕੁਮਾਰ ਜੈਰਸ ਜੀ, ਗੱਦੀ ਨਸ਼ੀਨ ਮੰਦਿਰ ਗੁੱਗਾ ਯਾਹਰ ਵੀਰ ਜੀ ਬਜਵਾੜਾ ਕਲਾਂ ਤੋਂ ਹਮੇਸ਼ਾ ਉਪਰਾਲੇ ਕਰਦੇ ਆਏ ਰਹੇ ਨੇ। ਤੇ ਆਂਦੇ ਐਤਵਾਰ, ਜੋ ਅਗਲਾ ਐਤਵਾਰ ਹੋਵੇਗਾ, ਉਸ ਸਮੇਂ ਸਾਰੀ ਸੰਗਤ ਨੂੰ ਇੱਕ ਬੇਨਤੀ ਕੀਤੀ ਜਾਂਦੀ ਹੈ ਕਿ ਮੰਦਿਰ ਵੱਲੋਂ, ਮੰਦਿਰ ਗੁੱਗਾ ਯਾਹਰ ਵੀਰ ਬਜਵਾੜਾ ਕਲਾਂ ਵੱਲੋਂ ਭਗਤ ਅਨਿਲ ਕੁਮਾਰ ਜੈਰਸ ਜੀ ਦੀ ਅਗਵਾਈ ਹੇਠ ਜੋ ਕਿ ਫ੍ਰੀ ਬੱਸਾਂ ਦਾ ਖਾਸ ਪ੍ਰਬੰਧ ਹੈ, ਜਿਸ ਜਿਸ ਵੀ ਸੰਗਤ ਮਾਂ ਦੇ ਦਰਬਾਰ ਤੇ ਜਾਣਾ ਚਾਹੁੰਦੀ ਹੈ, ਉਹ ਮੰਦਿਰ ਕਮੇਟੀ ਦੇ ਨਾਲ ਸੰਪਰਕ ਕਰੇ। ਜੈ ਮਾਤਾ ਦੀ, ਜੈ ਗੁੱਗਾ ਯਾਹਰ ਵੀਰ ਜੀ।
ਅੱਜ ਅਸੀਂ ਆਸਣ ਦੇ ਉੱਪਰ ਰਾਧਾ ਕ੍ਰਿਸ਼ਨ ਜੀ ਦਾ ਪ੍ਰੋਗਰਾਮ ਕਰ ਰਹੇ ਹਾਂ, ਜੋ ਹਰ ਮਹੀਨੇ ਜੇਠੇ ਐਤਵਾਰ ਚੌਂਕੀ ਹੁੰਦੀ ਹੈ ਬਾਬਾ ਜੀ ਦਰਬਾਰ ਤੇ। ਅੱਜ ਰਾਧਾ ਕ੍ਰਿਸ਼ਨ ਦੇ ਨਾਂ ਦੇ ਬਾਬਾ ਜੀ ਦੀ ਕਿਰਪਾ ਨਾਲ ਹੋ ਰਹੀ ਹੈ। ਸਾਰੇ ਨੱਚ ਕੇ, ਭੰਗੜਾ ਪਾ ਕੇ ਵਧੀਆ ਤਰੀਕੇ ਨਾਲ ਕਰ ਰਹੇ ਆ। ਸਾਰੇ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਕਲਾਕਾਰ ਨੇ ਜਿਹੜੇ ਅੱਜ ਇੱਥੇ ਰਾਧਾ ਕ੍ਰਿਸ਼ਨ ਦਾ ਨਾਂ ਲੈ ਰਹੇ ਨੇ, ਫੁੱਲਾਂ ਦੀ ਹੋਲੀ ਹੋ ਰਹੀ ਆ।
बोल श्री वृंदावन बिहारी लाल की जय। ਬਹੁਤ ਹੀ ਅੱਛਾ ਲੱਗ ਰਿਹਾ। ਇਸ ਦਰਬਾਰ ਵਿੱਚ ਮੈਂ ਪਹਿਲੀ ਵਾਰੀ ਹਾਜ਼ਰੀ ਲਗਾਈ ਹੈ ਔਰ ਬੜੀ ਹੀ ਕਿਰਪਾ ਹੈ ਇਹਨਾਂ ਸਭ, ਜਿੰਨੀ ਵੀ ਸੰਗਤ ਆਈ ਹੋਈ, ਬੜੀ ਉਤਸ਼ਾਹ ਨਾਲ ਇਹ ਹੋਲੀ ਦਾ ਉਤਸਵ ਮਨਾ ਰਹੇ ਹੈ। ਮੈਂ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ, ਬੋਲ ਹੋਰੀ ਕੇ ਰਸੀਆ ਕੀ ਜੈ।
ਲੱਗ ਰਿਹਾ ਜੀ ਅੱਜ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ।
ਫੁੱਲਾਂ ਦੀ ਹੋਲੀ ਖੇਲੀ ਤੁਸੀਂ?
ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਕਿਸ ਤਰ੍ਹਾਂ ਲੱਗਾ ਜੀ?
ਬਹੁਤ ਵਧੀਆ ਲੱਗਾ ਜੀ, ਬਾਬਾ ਜੀ ਦਾ ਆਸ਼ੀਰਵਾਦ ਬਹੁਤ ਮਿਲਿਆ ਹੋਇਆ ਸਭ ਤੇ, ਬਹੁਤ ਵਧੀਆ ਲੱਗਿਆ।
ਹਾਂਜੀ, ਕਿੱਦਾਂ ਲੱਗਾ ਜੀ ਤੁਹਾਨੂੰ?
ਬਹੁਤ ਅੱਛਾ ਲੱਗਾ।
ਅੱਛਾ ਲੱਗਾ। ਕਿਸ ਤਰ੍ਹਾਂ ਲੱਗਾ?
ਬਹੁਤ ਵਧੀਆ ਲੱਗ ਰਿਹਾ ਜੀ।
ਜੀ।
ਬਹੁਤ ਵਧੀਆ ਲੱਗ ਰਿਹਾ ਹੈ ਬਾਬਾ ਜੀ ਦੇ ਦਰਬਾਰ ਤੇ ਆ ਕੇ। ਜੀ, ਸਾਨੂੰ ਬਹੁਤ ਅੱਛਾ ਲੱਗਿਆ, ਬਹੁਤ ਆਨੰਦ ਆ ਰਿਹਾ ਇੱਥੇ ਆ ਕੇ ਹੋਲੀ ਦਾ ਪ੍ਰੋਗਰਾਮ।
ਕਿਸ ਤਰ੍ਹਾਂ ਲੱਗੀ ਜੀ ਫੁੱਲਾਂ ਦੀ ਹੋਲੀ?
ਬਹੁਤ ਅੱਛੀ ਲੱਗੀ, ਬਹੁਤ ਜ਼ਿਆਦਾ ਆਨੰਦ ਆਇਆ।
ਤੁਹਾਨੂੰ ਬੱਚੇ?
ਬਹੁਤ ਜ਼ਿਆਦਾ ਵਧੀਆ।
ਹਾਂਜੀ, ਕਿਸ ਤਰ੍ਹਾਂ ਲੱਗੀ ਜੀ?
ਬਹੁਤ ਵਧੀਆ ਜੀ।
ਤੋ ਤਸਵੀਰਾਂ ਜਿਹੜੀਆਂ ਤੁਹਾਨੂੰ ਏਕਤਾ ਲਹਿਰ ਤੇ ਅਸੀਂ ਮੁਹੱਲਾ ਭੱਲਿਆਂ ਤੋਂ ਦਿਖਾ ਰਹੇ ਸੀ, ਜਿੱਥੇ ਕਿ ਅੱਜ ਅਨਿਲ ਬਾਬਾ ਜੈਰਥ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਆਸ਼ੀਰਵਾਦ ਸਦਕਾ ਬਹੁਤ ਸਾਰੀ ਸੰਗਤ ਇੱਥੇ ਪਹੁੰਚੀ ਆ ਔਰ ਏਕ ਸ਼ਾਮ ਬਰਸਾਨੇ ਕੇ ਨਾਮ ਔਰ ਹੋਲੀ ਫੁੱਲਾਂ ਦੀ ਖੇਡੀ ਜਾ ਰਹੀ ਆ। ਫੁੱਲਾਂ ਦੀ ਹੋਲੀ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਫੁੱਲਾਂ ਦੀ ਹੋਲੀ ਖੇਡ ਰਹੇ ਆ। ਇਸੇ ਤਰ੍ਹਾਂ ਹੀ ਬਾਬਾ ਜੀ ਦਾ ਆਸ਼ੀਰਵਾਦ ਸਾਰੀਆਂ ਸੰਗਤਾਂ ਦੇ ਨਾਲ ਰਹੇਗਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।